ਦਾ ਇਕੱਠ ਹੋਇਆ, ਸਾਰੇ ਵਰਕਰ ਇੱਥੇ ਪਹੁੰਚੇ ਨੇ, ਕਿਸ ਤਰੀਕੇ ਦਾ ਪ੍ਰੋਗਰਾਮ ਸੀ?
ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀ ਚੋਣ ਜੋ ਕਿ ਕੱਲ ਮੁਕੰਮਲ ਹੋਈ, ਸੰਗਰੂਰ ਵਿਧਾਨ ਸਭਾ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਦੋਨੋਂ ਭਵਾਨੀਗੜ੍ਹ ਤੇ ਸੰਗਰੂਰ ਬਲਾਕ ਦੇ ਵਿੱਚ ਪੰਦਰਾਂ ਪੰਦਰਾਂ ਜ਼ੋਨ ਬਲਾਕ ਸੰਮਤੀ ਦੇ ਸੀ ਔਰ ਸ- ਭਵਾਨੀਗੜ੍ਹ ਬਲਾਕ 'ਚ ਦੋ ਜ਼ਿਲ੍ਹਾ ਪਰਿਸ਼ਦ ਦੇ ਜ਼ੋਨ ਸੀ ਤੇ ਸਾਡੇ ਸੰਗਰੂਰ ਬਲਾਕ 'ਚ ਇੱਕ ਜ਼ਿਲ੍ਹਾ ਪਰਿਸ਼ਦ ਦਾ ਜ਼ੋਨ ਸੀ। ਭਵਾਨੀਗੜ੍ਹ ਦੇ ਪੰਦਰਾਂ ਜ਼ੋਨ 'ਚੋਂ ਦੋ ਜ਼ੋਨ ਦੇ ਵਿੱਚ ਸਾਡੇ ਉਮੀਦਵਾਰਾਂ ਦੇ ਕਾਗਜ਼ ਪਹਿਲਾਂ ਹੀ ਰੱਦ ਕਰ ਦਿੱਤੇ ਗਏ ਤੇ ਉਹ ਚੋਣ ਹੀ ਨਹੀਂ ਲੜ ਸਕੇ, ਤੇ ਚੋਣ ਤੇਰਾਂ ਜ਼ੋਨਾਂ ਦੇ ਵਿੱਚ ਹੋਈ ਤੇ ਤੇਰਾਂ ਜ਼ੋਨਸ ਦੇ ਵਿੱਚ ਛੇ ਜਗ੍ਹਾ ਦੇ ਉੱਪਰ ਕਾਂਗਰਸ ਪਾਰਟੀ ਆਪਣੇ ਸਿੰਬਲ ਤੇ ਸਾਡੇ ਉਮੀਦਵਾਰ ਜਿੱਤੇ ਤੇ ਤਿੰਨ ਜਗ੍ਹਾ ਦੇ ਉੱਪਰ ਇੰਡੀਪੈਂਡੈਂਟ ਲੋਕ ਜਿੱਤ ਕੇ ਅੱਗੇ ਆਏ। ਤੋ ਮੈਂ ਸਮਝਦਾ ਕਿ ਇਸ ਗੱਲ ਤੋਂ ਇਹ ਗੱਲ ਸਮਝ ਆ ਜਾਂਦੀ ਹੈ ਕਿ ਭਵਾਨੀਗੜ੍ਹ ਜ਼ੋਨ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਪਕੜ ਸੀ, ਉਹ ਖਤਮ ਹੋ ਗਈ। ਜਿੱਥੇ ਤੱਕ ਚੰਨੋ ਜ਼ੋਨ ਦੀ ਗੱਲ ਹੈ, ਜਿਹੜੇ ਚੰਨੋ ਜ਼ੋਨ ਦੇ ਵਿੱਚ ਭਰਾਜ ਪਿੰਡ ਵੀ ਪੈਂਦਾ ਹੈ, ਜਿੱਥੋਂ ਸਾਡੇ ਐਮਐਲਏ ਸਾਹਿਬਾ ਆਉਂਦੇ ਹੈ, ਤੇ ਉਹਨਾਂ ਦਾ ਸਹੁਰਾ ਪਿੰਡ ਲੱਖੇਵਾਲ ਪੈਂਦਾ ਹੈ। ਦੋਨੋਂ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਪਿੱਛੇ ਰਹੀ ਔਰ ਚੰਨੋ ਵੀ ਆਮ ਆਦਮੀ ਪਿੱਛੇ ਰਹੀ।
ਦੇਖੋ ਦੇਖੋ ਮੈਂ ਮੈਂ ਪਹਿਲਾਂ ਕਿਹਾ ਕਿ ਸੰਗਰੂਰ ਵਿਧਾਨ ਸਭਾ ਹਲਕੇ ਦੀ ਅਗਰ ਆਪਾਂ ਗੱਲ ਕਰਦੇ ਹਾਂ, ਉਰੇ ਵੱਡੇ ਪੱਧਰ ਦੀ ਜਿੱਤ ਇਸ ਕਰਕੇ ਹੋਈ ਹੈ ਕਿ ਅਸੀਂ ਹਰ ਮੌਕੇ ਤੇ ਆਪਣੀ ਲੜਾਈ ਲੜ ਸਕੇ। ਫਿਰ ਵੀ ਸਾਡੇ ਦੋ ਕਾਗਜ਼ ਰੱਦ ਹੋ ਗਏ ਜਿੱਥੇ ਸਾਡੇ ਬੰਦੇ ਚੋਣ ਲੜੇ ਹੀ ਨਹੀਂ, ਤੇ ਦੋ ਜਗ੍ਹਾ ਦੇ ਉੱਪਰ ਸਾਡੇ ਪ੍ਰਾਇਮਰੀ ਕੈਂਡੀਡੇਟ ਦੇ ਕਾਗਜ਼ ਰੱਦ ਹੋਏ, ਇੱਕ ਘਰਾਚੋ ਤੋਂ ਜਿੱਥੇ ਘਰਾਚੋ ਜ਼ੋਨ 'ਚੋਂ ਅੱਧੀ ਸਰਕਾਰ ਚੱਲਦੀ ਹੈ, ਤੇ ਦੂਜਾ ਚੰਨੋ ਜ਼ੋਨ ਦੇ ਸਾਡੇ ਪਹਿਲੇ ਕੈਂਡੀਡੇਟ ਦੇ ਰੱਦ ਹੋਏ ਜਿੱਥੋਂ ਬੀਬਾ ਜੀ ਆਪ ਜਿਹਨਾਂ ਦਾ ਉਹਨਾਂ ਦਾ ਆਪਣਾ ਜ਼ੋਨ ਹੈ।
ਭਾਜੀ, ਦੋ ਹਜ਼ਾਰ ਬਾਈ ਦੀ ਦੋ ਹਜ਼ਾਰ ਬਾਈ ਦੀ ਚੋਣ ਤੋਂ ਪਹਿਲਾਂ ਤੁਸੀਂ ਪੈਦਲ ਚੱਲ ਕੇ ਹ- ਕਈ ਪਿੰਡਾਂ ਨੂੰ ਟੱਚ ਕੀਤਾ ਭਵਾਨੀਗੜ੍ਹ ਬਲਾਕ ਦੇ।
ਬਲਾਕ ਸੰਮਤੀ ਬਣਾਉਣ ਦੇ ਲਈ
ਕੀ ਇਸ ਤਰ੍ਹਾਂ ਦੀ ਚੋਣ ਮੁਹਿੰਮ ਦਾ ਨਜ਼ਾਰਾ ਸੰਗਰੂਰ ਦੇ ਲੋਕ ਦੋ ਹਜ਼ਾਰ ਸਤਾਈ ਚ ਵੀ ਦੇਖਣਗੇ?
ਦੇਖੋ, ਮੈਂ ਸਾਰਾ ਦਿਨ ਪ੍ਰਚਾਰ ਕਰਨ ਵਾਸਤੇ, ਆਪਣੇ ਲੋਕਾਂ ਦੇ ਵਿੱਚ ਰਹਿਣ ਵਾਸਤੇ ਕੋਈ ਨਾ ਕੋਈ ਪ੍ਰੋਗਰਾਮ ਸਾਡਾ ਚੱਲਦਾ ਰਹਿੰਦਾ। ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਪ੍ਰੋਗਰਾਮ ਦੀ ਵਿਉਂਤਬੰਦੀ ਬਣੂਗੀ, ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ, ਕਿਉਂਕਿ ਜੇ ਤੁਸੀਂ ਉਹਦਾ ਪ੍ਰਚਾਰ ਕਰੋਗੇ ਤਾਂ ਹੀ ਲੋਕਾਂ ਨੂੰ ਪਤਾ ਲੱਗੂ। ਤੇ ਇਸ ਕਰਕੇ ਤੁਸੀਂ ਤਾਂ ਪਹਿਲਾਂ, ਤੁਹਾਨੂੰ ਉਹਦਾ ਮੀਡੀਆ ਨੂੰ ਤਾਂ ਪਹਿਲਾਂ ਪਤਾ ਲੱਗਣਾ ਕਿ ਕਿਹੜਾ।
ਤੇ ਤੁਸੀਂ ਤਾਂ ਕਹਿੰਦੇ ਸਾਨੂੰ ਮੀਡੀਆ ਘੱਟ ਬਣਦੀ ਹੈ।
ਮੈਂ ਨਹੀਂ ਕਿਹਾ, ਮੈਂ ਕਿਹਾ ਮੈਨੂੰ ਬਹੁਤ ਪਿਆਰ ਕਰਦੇ ਆ ਮੇਰੇ ਵੱਲੋਂ, ਮੈਂ ਕਿਹਾ ਘੱਟ ਕਮੀ ਕਮੀ ਰਹਿ ਜਾਂਦੀ ਹੈ
ਐਡੀ ਵੱਡੀ ਗਿਣਤੀ ਤੁਹਾਡੇ ਕੋਲ ਮੀਡੀਆ ਆਇਆ ਦੇਖੋ।
ਕਿਉਂਕਿ ਮੈਨੂੰ ਪਿਆਰ ਕਰਦੇ ਆ, ਮੈਂ ਤਾਂ ਪਹਿਲਾਂ ਹੀ ਕਿਹਾ, ਮੈਂ ਹੀ ਨਹੀਂ ਕਿਹਾ ਨਾਲ ਹੈ। ਨਰੇਸ਼ ਜੀ ਦੱਸੋ ਨਾ।
ਸਿੰਗਲਾ ਸਾਹਿਬ, ਸਿੰਗਲਾ ਸਾਹਿਬ, ਚੇਅਰਮੈਨ ਬਣਾਉਣ ਦੇ ਲਈ ਚਾਹੇ ਭਵਾਨੀਗੜ੍ਹ ਜਾਂ ਸੰਗਰੂਰ ਕਾਂਗਰਸ ਕੋਸ਼ਿਸ਼ ਕਰੂਗੀ?
ਦੇਖੋ, ਗੱਲ ਇਹ ਹੈ ਕਿ ਇਹ ਸਾਰੀ ਗੱਲ ਮੈਂਬਰ ਸਾਹਿਬਾਨਾਂ ਨਾਲ ਬੈਠ ਕੇ ਕਰਾਂਗੇ, ਕਿਉਂਕਿ ਆਪਣੇ ਬੰਦੇ, ਆਪਣੇ ਮੈਂਬਰ ਸਾਹਿਬਾਨ ਤੇ ਜਿਹੜੇ ਆਜ਼ਾਦ ਮੈਂਬਰ ਸਾਹਿਬਾਨ ਜਿੱਤੇ ਹੈ, ਉਹਨਾਂ ਦਾ ਦੇ ਨਾਲ ਸੰਪਰਕ ਕਰਨਗੇ ਸਾਡੇ ਬੰਦੇ ਤੇ ਉਸ ਤੋਂ ਬਾਅਦ ਹੀ ਵਿਉਂਤਬੰਦੀ ਬਣੂਗੀ। ਮੈਂ ਪਹਿਲਾਂ ਉਸ ਦੇ ਉੱਪਰ ਕੋਈ ਕਮੈਂਟ ਕਰਨਾ ਚੰਗਾ ਨਹੀਂ ਲੱਗਦਾ। ਹਲੇ ਤਾਂ ਤੁਹਾਨੂੰ ਪਤਾ ਕਿ ਕੱਲ੍ਹ ਰਾਤ ਨੌ ਵਜੇ ਤੱਕ ਤਾਂ ਰਿਜ਼ਲਟ ਆਉਂਦੇ ਰਹੇ ਤੇ ਅੱਜ ਸਵੇਰ ਤੋਂ ਸੁਨੇਹੇ ਲਾ ਕੇ ਆਪਣੇ ਸਾਰੀ ਸੰਗਤ ਨੂੰ ਉਰੇ ਇਕੱਠਾ ਕੀਤਾ ਤਾਂ ਕਿ ਉਸ ਖੁਸ਼ੀ ਨੂੰ ਚੰਗੇ ਤਰੀਕੇ ਨਾਲ, ਜੋ ਚੋਣ ਕਾਂਗਰਸ ਨੇ ਲੜੀ ਹੈ, ਉਹਨੂੰ ਸਾਰੇ ਉਸ ਖੁਸ਼ੀ ਦੀ ਸਾਂਝ ਕਰ ਸਕਣ ਤੇ ਅੱਜ ਉਸ ਤੋਂ ਬਾਅਦ ਇਸ ਦੇ ਉੱਪਰ ਵਿਉਂਤਬੰਦੀ ਬਣਾਵਾਂਗੇ।
ਯਾਨੀ ਕਿ ਸੰਭਾਵਨਾ ਤਲਾਸ਼ ਕਰ ਸਕਦੇ ਹੋ ਜੇ ਚੇਅਰਮੈਨੀ ਕਾਂਗਰਸ ਕੋਲ ਜਾਵੇ?
ਯਾਰ, ਆਬਵੀਅਸਲੀ ਕਦੇ ਕੋਈ ਰਾਜਨੀਤਿਕ ਬੰਦਾ ਕਦੇ ਆਪਣੇ ਵਰਕਰ ਨੂੰ ਜੇ ਤਾਕਤ ਮਿਲਣ ਦੀ ਗੱਲ ਹੋਵੇ ਦੂਜੀ ਸਰਕਾਰ 'ਚ ਤਾਂ ਫਿਰ ਨਹੀਂ ਦੇਊਗਾ? ਤਾਂ ਹਮੇਸ਼ਾ ਦੇਊਗਾ।
ਜਤਿੰਦਰ ਜੀ, ਅਕਾਲੀ ਦਲ ਵੀ ਜਿਹੜਾ ਉੱਭਰ ਕੇ ਸਾਹਮਣੇ ਆਇਆ ਹੈ ਚੋਣਾਂ ਦੇ ਵਿੱਚ, ਤਾਂ ਪੰਜਾਬ ਦੇ ਸਿਨੈਰੀਓ ਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜਾ ਕਾਂਗਰਸ ਦਾ ਜਿਹੜਾ ਲੀਡਰਸ਼ਿਪ ਦਾ ਕ੍ਰਾਈਸਿਸ ਹੈਗਾ, ਕੀ ਲੱਗਦਾ ਸਤਾਈ ਨੂੰ ਦੇਖਦੇ ਹੋਏ ਕਿ ਉਹ ਕਾਂਗਰਸ ਆਪਣੇ ਆਪ ਨੂੰ ਮਜ਼ਬੂਤ ਕਰ ਪਾਊ?
ਦੇਖੋ, ਗੱਲ ਇਹ ਹੈ ਕਿ ਫਸਟ ਆਫ ਆਲ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਕੋਈ ਲੀਡਰਸ਼ਿਪ ਕ੍ਰਾਈਸਿਸ ਨਹੀਂ ਹੈ। ਇਹ ਤਾਂ ਹਰ ਬੰਦੇ ਦੀ ਐਸਪੀਰੇਸ਼ਨ ਹੁੰਦੀ ਹੈ ਅੱਗੇ ਜਾਣ ਦੀ। ਜਦੋਂ ਬੰਦਾ ਮਿਊਨਿਸਪਲ ਕਮੇਟੀ ਜਿੱਤ ਜਾਂਦਾ, ਉਹਨੂੰ ਹੁੰਦਾ ਮੈਂ ਦੂਜੀ ਵਾਰ ਐਮਐਲਏ ਬਣ ਜਾ, ਦੂਜੀ ਵਾਰ ਮੈਂ ਐਮਸੀ ਬਣ ਜਾ, ਤੀਜੀ ਵਾਰ ਵਾਲੇ ਨੂੰ ਹੁੰਦਾ ਮੈਂ ਪ੍ਰਧਾਨ ਬਣ ਜਾ, ਚੌਥੀ ਵਾਰ ਵਾਲੇ ਨੂੰ ਹੁੰਦਾ ਕਿ ਮੈਂ ਹੁਣ ਐਮਐਲਏ ਦਾ ਚੋਣ ਲੜਦਾ। ਤਾਂ ਇਹਦਾ ਐਸਪੀਰੇਸ਼ਨ ਹੁੰਦੀ ਹੈ ਹਰ ਇੱਕ ਬੰਦੇ ਦੀ। ਸੋ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਕਾਂਗਰਸ ਦੇ ਵਿੱਚ ਲੀਡਰਸ਼ਿਪ ਦੇ ਉੱਪਰ ਕੋਈ ਕਿੰਤੂ ਪਰੰਤੂ ਨਹੀਂ ਹੈ। ਜਿੱਥੇ ਵੀ ਕਾਂਗਰਸ ਪਾਰਟੀ ਦੀ ਆਲਾ ਨੂੰ ਇਹ ਕਹਿ ਰਿਹਾ ਰਿਹਾ, ਹਾਂ ਠੀਕ ਹੈ, ਪ੍ਰਧਾਨ ਜੀ ਤੋਂ ਕੋਈ ਜਿਮਨੀ ਚੋਣ 'ਚ ਕੋਈ ਗੱਲ ਬੋਲੀ ਗਈ ਤਾਂ ਉਸ ਗੱਲ ਦੀ ਉਹਨਾਂ ਨੇ ਮਾਫੀ ਮੰਗ ਲਈ, ਉਸ ਗੱਲ ਦੇ ਉੱਪਰ ਐਸਸੀ ਕਮਿਸ਼ਨ ਨੇ ਉਹਨਾਂ ਨੂੰ ਨੋਟਿਸ ਕਰਤਾ, ਐਫ ਆਈ ਆਰ ਉਹਨਾਂ ਦੇ ਉੱਪਰ ਹੋ ਗਈ। ਮੈਂ ਸਮਝਦਾ ਕਿ ਜੋ ਇੱਕ ਕਾਰਵਾਈ ਉਹਨਾਂ 'ਚ ਹੋ ਗਈ, ਤਾਂ ਹੁਣ ਜਿਹੜਾ ਲੀਡਰਸ਼ਿਪ ਕ੍ਰਾਈਸਿਸ ਦੀ ਗੱਲ ਆ, ਮੈਨੂੰ ਨਹੀਂ ਲੱਗਦਾ ਕੋਈ ਇੱਥੇ ਕੋਈ ਐਸੀ ਗੱਲ ਹੈ ਕਿ ਇਹ ਦੋ ਹਜ਼ਾਰ ਸਤਾਈ ਦੇ ਤੋਂ ਪਹਿਲਾਂ ਜਾਂ ਦੋ ਹਜ਼ਾਰ ਸਤਾਈ ਤੱਕ ਕੋਈ ਕਾਂਗਰਸ ਪਾਰਟੀ ਖਿੰਡੀ ਦਿਖੂਗੀ। ਸਾਰੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਮਜ਼ਬੂਤੀ ਨਾਲ ਚੋਣ ਲੜੂਗੀ ਔਰ ਤੁਸੀਂ ਇਹ ਮੈਂ ਤੁਹਾਨੂੰ ਅੱਜ ਕਹਿ ਰਿਹਾ ਦਾਅਵੇ ਨਾਲ, ਦੋ ਹਜ਼ਾਰ ਸਤਾਈ ਚ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ 'ਚ ਤੁਹਾਨੂੰ ਦਿਖੂਗੀ।
ਠੀਕ ਹੈ ਸਰ, ਠੀਕ ਹੈ।
ਤੁਸੀਂ ਕਿਹਾ ਵੀ ਕੈਂਡੀਡੇਟ ਨੂੰ ਧਮਕੀ ਦਿੱਤੀ ਗਈ ਸੀ ਸਪੀਚ ਦੇ ਵਿੱਚ ਤੁਸੀਂ ਕਿਹਾ।
ਹਾਂ, ਮੈਂ ਕਿਹਾ
ਕਿਹੜਾ ਕੈਂਡੀਡੇਟ ਸੀ, ਕੀ ਧਮਕੀ ਦਿੱਤੀ?
ਕੈਂਡੀਡੇਟ ਨੂੰ ਧਮਕੀ ਨਹੀਂ ਦਿੱਤੀ ਗਈ। ਹਾਂ, ਕੈਂਡੀਡੇਟ ਨੂੰ ਵੀ ਧਮਕੀ ਦਿੱਤੀ ਗਈ। ਉਹ ਸਾਡੇ ਕੈਂਡੀਡੇਟ ਨੂੰ ਕਾਲ ਆਈ ਸੀਗੀ, ਸਾਡਾ ਕਲੌਦੀ ਪਿੰਡ ਦਾ ਕੈਂਡੀਡੇਟ ਸੀ ਰਣਜੀਤ, ਉਹਨੂੰ ਕਾਲ ਆਈ ਸੀਗੀ ਕਿ ਭਾਈ ਤੂੰ ਚੋਣ ਨਹੀਂ ਲੜੇਗਾ ਤੇ ਤੂੰ ਆਪਣਾ ਆਰਾਮ ਨਾਲ ਘਰ ਬਹਿ ਜਾ। ਤੇ ਉਹ ਇਹ ਤੇ ਪਤਾ ਨਹੀਂ ਕਿਸੇ ਨੰਬਰ WhatsApp ਕਾਲ ਦੇ ਉੱਪਰ ਨੰਬਰ ਤੋਂ ਧਮਕੀ ਆਈ ਸੀ।
ਕਿਹਨੇ ਕਿਹਨੇ ਦਿੱਤੀ ਹੈ ਜੀ?
ਔਰ ਦੂਜੀ ਮੈਂ ਗੱਲ ਕਹੀ ਸੀ ਕਿ ਸਾਡੇ ਲੱਖੇਵਾਲ ਪਿੰਡ ਤੋਂ ਸਾਡਾ ਵਰਕਰ ਹੈ ਰਜਿੰਦਰ, ਤੇ ਰਜਿੰਦਰ ਨੂੰ ਕਾਲ ਆਈ ਰਾਤ ਨੂੰ, ਫੋਰਨ ਨੰਬਰ ਤੋਂ WhatsApp ਕਾਲ ਆਈ ਸੀਗੀ ਤੇ ਉਹਨੂੰ ਇਹ ਕਿਹਾ ਗਿਆ ਤੂੰ ਕੱਲ੍ਹ ਨੂੰ ਬੂਥ ਤੇ ਨਹੀਂ ਬੈਠੇਗਾ ਔਰ ਉਹਨੇ ਮੇਰੇ ਧਿਆਨ 'ਚ ਲਿਆਂਦੀ। ਮੈਂ ਨਾਲ ਦੀ ਨਾਲ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਫੌਰਨ ਐਸਐਚਓ ਭਵਾਨੀਗੜ੍ਹ ਨੂੰ ਤੇ ਨਾਲ ਦੋ ਮੁਲਾਜ਼ਮਾਂ ਨੂੰ ਉਹਦੇ ਘਰ ਭੇਜਿਆ ਤਾਂ ਕਿ ਲੋਕਾਂ ਦਾ ਹੌਸਲਾ ਬਿਲਡ ਹੋ ਸਕੇ। ਔਰ ਇਹ ਮੈਂ ਗੱਲ ਕੋਈ ਮੀਡੀਆ ਦੇ ਵਿੱਚ ਮੈਂ ਚਾਹੁੰਦਾ ਮੈਂ ਉਦੋਂ ਵੀ ਦੇ ਸਕਦਾ ਸੀ, but I didn't wanted to, ਕਿਉਂਕਿ ਇਹਦੇ ਨਾਲ ਸਾਰੇ ਚੋਣ ਦਾ ਮਾਹੌਲ ਖਰਾਬ ਹੁੰਦਾ ਹੈ। ਮਕਸਦ ਇਹ ਹੁੰਦਾ ਕਿ ਐਸੇ ਜਿਹੜੇ ਅਨਸਰ ਜਿਹੜੇ ਐਸੀਆਂ ਕਾਲਸ ਕਰਕੇ ਲੋਕਾਂ ਨੂੰ ਡਰਾ ਕੇ ਦਬਾਉਣ ਦੀ ਕੋਸ਼ਿਸ਼ ਕਰਦੇ ਹੈ, ਉਹਨਾਂ ਦੇ ਹੌਸਲੇ ਬੁਲੰਦ ਨਹੀਂ ਹੋਣੇ ਚਾਹੀਦੇ। ਤਾਂ ਮੈਂ ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਰਾਤ ਨੂੰ ਹੀ ਉਸ ਗੱਲ ਦੇ ਉੱਪਰ ਐਕਸ਼ਨ ਲਿੱਤਾ ਔਰ ਸਾਡੇ ਵਰਕਰ ਦੇ ਮਨੋਬਲ ਨੂੰ ਕਾਇਮ ਕੀਤਾ।
ਹਾਂ, ਜਿਹੜੇ ਵਰਕਰ ਹਾਰੇ ਨੇ ਉਹਨਾਂ ਲਈ ਮੰਥਨ ਕਰੋਗੇ ਜਾਂ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਦਾ?
ਮੰਥਨ ਹੀ।